ਅਸੀਂ ਤੁਸੀਂ ਸਾਡੇ ਫਿਰ ਵੋਟ ਅਸੀਂ ਪਾਉਣ ਵਾਲੇ ਆ। ਅਸੀਂ ਉਹ ਪਿੱਠ ਤੋੜੀ ਗਾ। ਇਹੀ ਕਾਰਨ ਹੈ ਕਿ ਹਰੇਕ ਦੇ ਪੁਰਾਣੇ ਕੇਸ ਚੱਕ ਕੇ ਫੜ ਲੈਂਦੇ, ਪਹਿਲਾਂ ਵੀਹ ਦਿਨ ਪਹਿਲਾਂ ਫੜ ਲੈਂਦੇ, ਮਹੀਨਾ ਪਹਿਲਾਂ ਫੜ ਲੈਂਦੇ, ਤੁਹਾਨੂੰ ਕਿਹੜਾ ਰੋਕਿਆ ਸੀ ਕਿਸੇ ਨੇ? ਵੋਟਾਂ ਪੈਣ ਤੋਂ ਬਾਅਦ ਮਹੀਨਾ ਬਾਅਦ ਫੜ ਲੈਂਦੇ, ਉਹ ਵੇਖ ਲੈਂਦੇ ਸੀ। ਜਾਣ ਬੁੱਝ ਕੇ ਕਿ ਜਿਹੜਾ ਇੱਥੋਂ ਦਾ ਸੋਢੀ ਹੈ, ਇਹਨੂੰ ਸਵਾਲ ਨਾ ਖੜੇ ਹੋਣ, ਜੇ ਕੋਈ ਜਵਾਬ ਦੇਣੀ ਨਾ ਹੋਵੇ ਤਾਂ ਇਹਨਾਂ ਨੂੰ ਵੀ ਡਾਇਰੈਕਟ ਬਣਾ ਦਿਓ ਤੇ ਸੜਕ ਤੇ ਅੰਦੋਲਨ ਕਰੋ। ਤੁਹਾਨੂੰ ਤਾਂ ਹੁਣ ਸੋਚਣ ਤੋਂ ਤੁਹਾਡੇ ਡਾਇਰੈਕਟ ਬਣਾਉਂਦੇ ਆ।
ਨਾਮ ਹੈ ਜੀ ਤੁਹਾਡਾ?
ਮੈਂ ਮਨਜੀਤ ਸਿੰਘ ਧਨੇਰ,
ਕਿਹੜੀ ਜਥੇਬੰਦੀ?
ਸੂਬਾ ਕਾਰਜਕਾਰੀ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਜੋ ਅੱਜ ਮੀਟਿੰਗ ਰੱਖੀ ਗਈ ਹੈ, ਕਿਸ ਮਸਲੇ ਦੀ ਰੱਖੀ?
ਅੱਜ ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਸੱਦਾ ਦਿੱਤਾ ਹੋਇਆ ਵੀ ਜਿਹੜੀ ਬੀਜੇਪੀ ਆ ਉਹਦਾ ਅਸੀਂ ਪਰਦਾ ਚਾਕ ਕਰਨਾ ਪਿੰਡਾਂ ਦੇ ਵਿੱਚ, ਤਾਂ ਸਾਡੀ ਜਥੇਬੰਦੀ ਵੀ ਦੂਜੀਆਂ ਜਥੇਬੰਦੀਆਂ ਦੇ ਸੰਗ ਰਲ ਕੇ ਬੀਜੇਪੀ ਨੂੰ ਜਿਹੜਾ ਸਾਡਾ ਹੈਗਾ ਬੀਜੇਪੀ ਨੂੰ ਹਰਾਓ ਤੇ ਕਾਰਪੋਰੇਟ ਭਜਾਓ, ਦੇਸ਼ ਬਚਾਓ, ਇਸ ਨਾਅਰੇ ਨੂੰ ਲੈ ਕੇ ਪਿੰਡਾਂ ਦੇ ਵਿੱਚ ਉਹਨਾਂ ਤੋਂ ਸਵਾਲ ਪੁੱਛਦੇ ਆ। ਸਵਾਲ ਸਾਡੇ ਉਹ ਨੇ ਵੀ ਜੇ ਅੱਜ ਬੀਜੇਪੀ ਵਾਲਿਆਂ ਨੂੰ ਇਹ ਅਧਿਕਾਰ ਹੈ, ਜਮਹੂਰ ਜਮਹੂਰੀਅਤ ਹੈਗੀ ਉਹਨਾਂ ਕੋਲੇ ਵੀ ਉਹ ਪ੍ਰਚਾਰ ਕਰ ਸਕਦੇ ਆ, ਤਾਂ ਸਾਡੇ ਲੋਕਾਂ ਨੂੰ ਵੀ ਇਹ ਅਧਿਕਾਰ ਹੈਗਾ ਇੱਥੋਂ ਦਾ ਜਿਹੜਾ ਸੰਵਿਧਾਨ ਦਿੰਦਾ ਵੀ ਅਸੀਂ ਉਹਨਾਂ ਨੂੰ ਪੁੱਛੀਏ ਵੀ ਜਦੋਂ ਸਾਡੇ ਕਿਸਾਨ ਦਿੱਲੀ ਨੂੰ ਜਾਂਦੇ ਸੀ ਤਾਂ ਸੜਕਾਂ ਤੇ ਕਿੱਲ ਕਿਉਂ ਗੱਡੇ ਗਏ, ਪਾਣੀ ਦੀਆਂ ਬੁਛਾੜਾਂ ਕਿਉਂ ਮਾਰੀਆਂ, ਮਤਲਬ ਅੱਥਰੂ ਗੈਸ ਦੇ ਗੋਲੇ ਕਿਉਂ ਸਿੱਟੇ ਗਏ, ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਸੀ ਦਿੱਲੀ ਚੋਂ ਜਿਹੜੀਆਂ ਤੁਸੀਂ ਮੰਨ ਚੁੱਕੇ ਸੀ ਉਹ ਹੱਲ ਕਿਉਂ ਨਹੀਂ ਕੀਤੀਆਂ, ਆਦਿ ਆਦਿ ਸਾਡੇ ਸਵਾਲ ਨੇ। ਉਹਨਾਂ ਸਵਾਲਾਂ ਦੇ ਜਵਾਬ ਪਿਛਲੇ ਲੰਮੇ ਸਮੇਂ ਤੋਂ ਅਸੀਂ ਮਤਲਬ ਵੀਹ ਪੱਚੀ ਦਿਨ ਤੋਂ ਪੰਜਾਬ ਦੇ ਵਿੱਚ ਚੱਲਦਾ, ਪਰ ਖਾਸ ਕਰਕੇ ਜਦੋਂ ਇੱਥੋਂ ਦਾ ਗੁਰਜੀਤ ਰਾਣਾ ਸੋਢੀ, ਗੁਰਮੀਤ ਰਾਣਾ ਸੋਢੀ ਜਿਹੜਾ ਇੱਥੋਂ ਭਾਜਪਾ ਦਾ ਨੁਮਾਇੰਦਾ, ਉਹ ਪਹਿਲਾਂ ਤੋਂ ਵੀ ਸਾਡੀਆਂ ਜਥੇਬੰਦੀਆਂ ਨਾਲ ਖਾਰ ਖਾਂਦਾ। ਉਹਨੇ ਜਦੋਂ ਮਤਲਬ ਚੋਣ ਕਮਿਸ਼ਨ ਨਾਲ ਗੱਲ ਕੀਤੀ ਆ ਤਾਂ ਉਹ ਨਾਲ ਉਹਦੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਜਿਹੜੀ ਸਰਕਾਰ ਨੂੰ ਬਣੇ ਵੀ ਦੋ ਸਾਲ ਹੋ ਗਏ, ਸਾਡੇ ਇਸ ਜਿਹੜੇ ਕੇਸ ਦੇ ਵਿੱਚ ਹਰਨੇਕ ਸਿੰਘ ਮਹਿਮਾ ਨੂੰ ਹੁਣ ਗ੍ਰਿਫਤਾਰ ਕੀਤਾ, ਇਹ ਦੋ ਹਜ਼ਾਰ ਉੱਨੀ ਦਾ ਪੀਓ ਆ। ਕੈ ਸਰਕਾਰਾਂ ਆ ਕੇ ਚਲੀਆਂ ਗਈਆਂ, ਕੀ ਹਰਨੇਕ ਸਿੰਘ ਮਹਿਮਾ ਸਮੁੰਦਰ 'ਚ ਰਹਿੰਦਾ ਸੀ ਜਾਂ ਆਕਾਸ਼ 'ਤੇ ਰਹਿੰਦਾ ਸੀ? ਇਸੇ ਪ੍ਰਸ਼ਾਸਨ ਦੀ ਹਿੱਕ ਤੇ ਮਤਲਬ ਪ੍ਰੋਗਰਾਮ ਕਰਦੇ ਰਿਹਾ, ਉਹ ਇੱਥੇ ਹੀ ਸੰਘਰਸ਼ ਕਰਦਾ ਰਿਹਾ, ਉਦੋਂ ਕਾਹਤੋਂ ਗ੍ਰਿਫਤਾਰ ਨਹੀਂ ਕੀਤਾ? ਉਹ ਇੱਕੋ ਹੀ ਗੱਲ ਹੈ ਵੀ ਜਿਹੜਾ ਭਗਵੰਤ ਮਾਨ ਦੀ ਸਰਕਾਰ ਹੈ ਉਹਨੂੰ ਵੀ ਸਾਡੀ ਕਿਸਾਨ ਜਥੇਬੰਦੀਆਂ ਤੋਂ ਖਤਰਾ ਹੈ, ਸੰਯੁਕਤ ਕਿਸਾਨ ਮੋਰਚਾ ਜਿਵੇਂ ਮਤਲਬ ਲੋਕਾਂ ਨੂੰ ਸਿਆਣੇ ਕਰ ਰਿਹਾ ਉਹਨੂੰ ਵੀ ਖਤਰਾ ਹੈ, ਤੇ ਮੋਦੀ ਹਕੂਮਤ ਤਾਂ ਹੈਗਾ ਹੀ ਹੈਗਾ। ਇੱਥੋਂ ਸਾਫ਼ ਹੁੰਦਾ ਵੀ ਉਹਨਾਂ ਦੀ ਸਾਂਝ ਹੈ। ਅਸੀਂ ਇਹ ਪ੍ਰੋਗਰਾਮ ਉਲੀਕ ਲਿਆ, ਸਤਾਰਾਂ ਤਰੀਕ ਨੂੰ ਅਸੀਂ ਐਸਐਸਪੀ ਫਿਰੋਜ਼ਪੁਰ ਦੇ ਬਹੁਤ ਵੱਡਾ ਪ੍ਰੋਟੈਸਟ ਕਰਾਂਗੇ। ਇਹਦੀ ਸਾਡੀ ਪ੍ਰੋਟੈਸਟ ਦੀ ਸ਼ੁਰੂਆਤ ਹੈ ਤੇ ਜਿੱਥੋਂ ਇਹ ਕਹਿੰਦੇ ਪੁੱਛੋ ਨਾ ਸਵਾਲ, ਅਸੀਂ ਅੱਗੇ ਨਾਲੋਂ ਜਰਬਾਂ ਦੇਵਾਂਗੇ। ਸੰਯੁਕਤ ਮੋਰਚੇ ਨੇ ਸਾਨੂੰ ਮਤਲਬ ਥਾਪੜਾ ਦਿੱਤਾ ਵੀ ਅੱਗੇ ਨਾਲੋਂ ਵੀ ਜੇ ਸਾਡੀਆਂ ਗ੍ਰਿਫਤਾਰੀਆਂ ਹੁੰਦੀਆਂ ਪਹਿਲਾਂ ਨਾਲੋਂ ਵੀ ਵਿਰੋਧ ਅਸੀਂ ਅ, ਅਸੂਲੀ ਤੌਰ ਤੇ ਤੇਜ਼ ਕਰਾਂਗੇ, ਹੋਰ ਸਵਾਲ ਪੁੱਛਾਂਗੇ, ਕਿਉਂਕਿ ਹੁਣ ਅਸੀਂ ਹਾੜੀ ਵੱਲੋਂ ਵਿਹਲੇ ਹੋ ਗਏ ਹਾਂ। ਹੁਣ ਅਸੀਂ ਇਹਨਾਂ ਨੂੰ ਪਿੰਡ ਪਿੰਡ ਵੱਲੋਂ ਸਵਾਲ ਕਰਾਂਗੇ, ਕਦੇ ਵੀ ਅਸੀਂ ਉਹ- ਉਸ ਗੱਲ ਤੋਂ ਝਿਜਕਦੇ ਨਹੀਂ। ਦੂਜੀ ਗੱਲ ਇਹੀ, ਮਤਲਬ ਜਿਹੜਾ ਭਗਵੰਤ ਮਾਨ ਦੀ ਸਰਕਾਰ ਹੈ, ਇਹਨੇ ਇਕੱਲਾ ਕਿਸਾਨੀ ਨੂੰ ਅਰੈਸਟ ਨਹੀਂ ਕੀਤਾ। ਅੱਜ ਮੈਨੂੰ ਅੱਜ ਹੀ ਫੋਨ ਆਇਆ ਇੱਥੇ ਫਿਰੋਜ਼ਪੁਰ ਦੇ ਨੇੜੇ ਆਉਂਦਿਆਂ ਨੂੰ, ਪਟਵਾਰ ਯੂਨੀਅਨ ਦਾ ਜਿਹੜਾ ਪ੍ਰਧਾਨ ਹੈ ਉਹਦੀ ਬਦਲੀ ਪਠਾਨਕੋਟ ਦੀ ਕਰਤੀ। ਪਠਾਨਕੋਟ ਦੀ ਬਦਲੀ ਕਿਉਂ ਕਰਤੀ? ਕਿਉਂਕਿ ਉਹ ਕਹਿ ਰਿਹਾ ਵੀ ਜਿਹੜਾ ਨਹਿਰੀ ਪਾਣੀ ਹੈ ਉਹ ਗਿਰਦਾਵਰੀਆਂ ਕਰਕੇ ਲਾ ਦਿਓ ਵੀ ਸਾਰੇ ਖੇਤਾਂ 'ਚ ਨਹਿਰੀ ਪਾਣੀ ਪੈ ਰਿਹਾ। ਪਟਵਾਰ ਯੂਨੀਅਨ ਇਹਦਾ ਵਿਰੋਧ ਕਰਦੀ ਹੈ, ਅਸੀਂ ਵੀ ਵਿਰੋਧ ਕਰਦੇ ਹਾਂ। ਕੱਲ ਵੀ ਸਾਡੇ ਸੰਯੁਕਤ ਮੋਰਚੇ ਵੱਲੋਂ ਮੀਟਿੰਗ ਕਰਕੇ ਇਹਦਾ ਵਿਰੋਧ ਕੀਤਾ ਵੀ ਜਿਹੜਾ ਡੁਪਲੀਕੇਟ ਸੇਂਜੂ ਇਲਾਕਾ ਦਿਖਾ ਕੇ ਉਹ ਪਾਣੀ ਪੰਜਾਬ ਦਾ ਜਿਹੜਾ ਦੂਜੇ ਸੂਬਿਆਂ ਨੂੰ ਦੇਣ ਦੀ ਕੇਜਰੀਵਾਲ ਦੀ ਜਿਹੜੀ ਸਕੀਮ ਹੈ ਵੰਡ ਕੇ ਛਕਣ ਵਾਲੀ ਬਣੀ ਹੋਈ, ਸਾਡਾ ਪਹਿਲਾਂ ਹੀ ਪਾਣੀ ਘੱਟ ਆ ਪੰਜਾਬ ਦਾ, ਉਹਦੇ ਤੇ ਹੱਲਾ ਬੋਲ ਰਹੇ ਆ। ਉਸ ਤੋਂ ਬਿਨਾਂ ਇੱਕੀ ਮਈ ਨੂੰ ਜਿਹੜਾ ਪੰਜਾਬ ਦੇ ਵਿੱਚ ਬੀਜੇਪੀ ਦੇ ਵਿਰੋਧ 'ਚ ਬੀਜੇਪੀ ਹਰਾਓ, ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ ਦੀ ਜਿਹੜੀ ਰੈਲੀ ਜਗਰਾਉਂ ਦੇ ਵਿੱਚ ਹੋ ਰਹੀ ਹੈ, ਅਸੀਂ ਤਿਆਰੀਆਂ ਤਾਂ ਉਹਦੀਆਂ ਕਰ ਰਹੇ ਹਾਂ, ਪਰ ਆਹ ਸਾਡੇ ਤੇ ਹੋਰ ਜਿਹੜਾ ਇਹਨਾਂ ਨੇ ਮਤਲਬ ਜ਼ਬਰ ਕਰਤਾ, ਇਹਦਾ ਵੀ ਜਵਾਬ ਦੇਵਾਂਗੇ ਅਸੀਂ ਵਿੱਚ। ਤੇ ਉਹ ਜਿਹੜੀ ਇੱਕੀ ਦੀ ਰੈਲੀ ਆ, ਉੱਥੇ ਭਾਜਪਾ ਨੂੰ ਪੂਰੀ ਤਰ੍ਹਾਂ ਨੰਗਾ ਕਰਾਂਗੇ। ਉਹ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਹੈ। ਹੁਣ ਵੀ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹਨੂੰ ਚੇਤਾਵਨੀ ਦਿੰਦੇ ਆ ਵੀ ਸਾਡੇ ਹਰਨੇਕ ਸਿੰਘ ਮਹਿਮਾ ਨੂੰ ਜੇਲ੍ਹ ਦੇ ਵਿੱਚੋਂ ਰਿਹਾਅ ਕਰੋ, ਨਹੀਂ ਸਾਡਾ ਸੰਘਰਸ਼ ਤੇਜ਼ ਹੋਊਗਾ। ਧੰਨਵਾਦ।
ਇਹ ਸਤਾਰਾਂ ਤਰੀਕ ਨੂੰ ਜਿਹੜਾ ਆਪਾਂ ਪ੍ਰੋਟੈਸਟ ਕਰਨ ਜਾ ਰਹੇ ਹਾਂ, ਉਹ ਕਿਸ ਕਿਸ ਚੀਜ਼ ਦਾ ਕਰ ਰਹੇ ਹੋ?
ਉਹ ਅਸੀਂ ਇਹਦੀ ਗ੍ਰਿਫਤਾਰੀ ਦਾ ਕਰ ਰਹੇ ਹਾਂ। ਹਰਨੇਕ ਮਹਿਮਾ ਨੂੰ ਬਾਹਰ ਕਢਾਉਣ ਵਾਸਤੇ ਪ੍ਰੋਟੈਸਟ ਸ਼ੁਰੂ ਕੀਤਾ ਸੀ ਤੇ ਅੱਗੋਂ ਗਾਹਾਂ ਹੋਰ ਬੁਲੰਦੀਆਂ ਛੂਹੂਗਾ ਸਾਡਾ ਜਿਹੜਾ ਸੰਘਰਸ਼ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹਨਾਂ ਨੂੰ ਫੌਰੀ ਤੌਰ ਤੇ ਅਸੀਂ ਘਰੇ ਬਾਹਰ ਲੈ ਕੇ।
ਹਰੀਸ਼ ਨੱਡਾ ਲਾਧੂਕਾ, ਸੂਬਾ ਕਾਰਜਕਾਰਨੀ ਮੀਤ ਪ੍ਰਧਾਨ ਭਾਰਤੀ ਕਿਸਾਨ ਏਕਤਾ ਡਕੌਂਦਾ, ਜਿਹਦੀ ਅਗਵਾਈ ਮਨਜੀਤ ਸਿੰਘ ਜੀ ਧਨੇਰ ਕਰ ਰਿਹਾ ਹੈ। ਅੱਜ ਦੀ ਮੀਟਿੰਗ ਜੋ ਹਰਨੇਕ ਸਿੰਘ ਮਹਿਮਾ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਹਦੇ ਸਬੰਧ ਨੂੰ ਲੈ ਕੇ ਜਿਹੜੀ ਕੀਤੀ ਗਈ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਸਾਰੇ ਬਲਾਕਾਂ ਦੇ ਆਗੂ ਸਾਹਿਬਾਨ ਇੱਥੇ ਪਹੁੰਚੇ ਹੈ ਔਰ ਅਗਲੇ ਸੰਘਰਸ਼ ਦੀ ਜਿਹੜੀ ਰੂਪਰੇਖਾ ਤਿਆਰ ਕੀਤੀ ਹੈ, ਜੋ ਕਿ ਸਤਾਰਾਂ ਤਰੀਕ ਨੂੰ ਐਸਐਸਪੀ ਦਫ਼ਤਰ ਦੇ ਬਾਹਰ ਇੱਕ ਵੱਡਾ ਜਿਹੜਾ ਉੱਥੇ ਧਰਨਾ ਦਿੱਤਾ ਜਾਊਗਾ ਅਣਮਿੱਥੇ ਸਮੇਂ ਦੇ ਲਈ, ਜਿੰਨੀ ਦੇਰ ਤੱਕ ਸਾਥੀ ਹਰਨੇਕ ਸਿੰਘ ਮਹਿਮਾ ਨੂੰ ਜਿਹੜਾ ਜੇਲ੍ਹੋਂ ਬਾਹਰ ਨਹੀਂ ਕਢਾ ਲੈਂਦੇ। ਔਰ ਇਸ ਧਰਨੇ ਦੀ ਅਗਵਾਈ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਕਰੂਗਾ ਔਰ ਨਾਲ ਦੀ ਨਾਲ ਜਿਹੜਾ ਸੂਬਾ ਕਮੇਟੀ ਹੈ ਇਹ ਧਰਨੇ ਦੀ ਜਿਹੜੀ ਅਗਵਾਈ ਕਰੂਗੀ। ਸੋ ਇੱਥੇ ਦੇਖੋ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ ਵੀ ਜੋ ਵੀ ਭਾਜਪਾ ਦੇ ਜਿਹੜੇ ਉਮੀਦਵਾਰ ਹੈ ਉਹਨਾਂ ਤੋਂ ਜਿਹੜੇ ਸਵਾਲ ਕੀਤੇ ਜਾਣ, ਔਰ ਸੰਵਿਧਾਨ ਨੇ ਵੀ ਇਹ ਸਾਨੂੰ ਰਾਈਟ ਦਿੱਤਾ ਵੀ ਜਿਹੜਾ ਨੁਮਾਇੰਦਾ ਅਸੀਂ ਚੁਣ ਰਹੇ ਹਾਂ, ਕਿ ਸਾਨੂੰ ਹੱਕ ਨਹੀਂਗਾ ਵੀ ਉਹਦੇ ਕੋਲ ਜਿਹੜੇ ਸਵਾਲ ਕਰ ਸਕੀਏ, ਜਾਂ ਨਾ ਜਿਹੜਾ ਨੁਮਾਇੰਦੇ ਨੂੰ ਚੁਣ ਕੇ ਅਸੀਂ ਲੋਕ ਸਭਾ ਦੇ ਵਿੱਚ ਭੇਜਣਾ ਹੈ ਉਹਦੇ ਕੋਲੇ ਅਸੀਂ ਸਵਾਲ ਨਹੀਂ ਪੁੱਛ ਸਕਦੇ ਵੀ ਉਹ ਸਾਡੀ ਆਵਾਜ਼ ਕਿਸ ਤਰ੍ਹਾਂ ਲੋਕ ਸਭਾ ਦੇ ਵਿੱਚ ਜਿਹੜਾ ਲੈ ਕੇ ਪੂਰੇ ਦੇਸ਼ ਦੇ ਵਿੱਚ ਜਿਹੜੀ ਉਹ ਪਹੁੰਚਾਊਗਾ। ਸੋ ਉਹਨੂੰ ਲੈ ਕੇ ਲਗਾਤਾਰ ਜਿਹੜੇ ਸਵਾਲ ਜਾਰੀ ਹੈ, ਪੂਰੇ ਦੇਸ਼ ਪੱਧਰ ਤੇ ਜਿਹੜਾ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਔਰ ਸਵਾਲ ਜਵਾਬ ਵੀ ਹੋ ਰਹੇ ਨੇ। ਉਹਦੇ ਤੋਂ ਬੁਖਲਾਏ ਇਹ ਜਿਹੜੇ ਬੀਜੇਪੀ ਦੇ ਲੀਡਰ ਹੈ, ਇਹਨਾਂ ਨੇ ਜਿਹੜਾ ਇੱਕ ਪ੍ਰੈਸ਼ਰ ਬਣਾਉਣਾ ਸ਼ੁਰੂ ਕਰਤਾ, ਇੱਕ ਗੁੰਡਾਗਰਦੀ ਕਰਨੀ ਸ਼ੁਰੂ ਕਰਤੀ ਔਰ ਸਾਥੀਆਂ ਨੂੰ ਪਿਛਲੇ ਪੁਰਾਣੇ ਜਿਹੜੇ ਝੂਠੇ ਕੇਸ ਆ, ਉਹਨਾਂ ਕੇਸਾਂ ਦੇ ਵਿੱਚ ਜਿਹੜਾ ਗ੍ਰਿਫਤਾਰ ਜਿਹੜਾ ਕਰਨਾ ਸ਼ੁਰੂ ਕਰ ਦੇਣਾ। ਅਸੀਂ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ, ਖਾਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਜਿਹੜੀ ਪੰਜਾਬ ਦੇ ਵਿੱਚ, ਉਹਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਇਹ ਲੋਕਾਂ ਦੀ ਆਵਾਜ਼ ਹੈ, ਇਹਨਾਂ ਨੂੰ ਦਬਾਇਆ ਨਹੀਂ ਜਾ ਸਕਦਾ। ਜਿਵੇਂ ਜਿਵੇਂ ਜਿਹੜਾ ਦਬਾਓਗੇ, ਇਹ ਆਵਾਜ਼ ਉਵੇਂ ਉਵੇਂ ਹੋਰ ਜਿਹੜਾ ਤੇਜ਼ੀ ਨਾਲ ਜਿਹੜੀ ਨਿਕਲੂਗੀ। ਅੱਜ ਅਸੀਂ ਫਾਜ਼ਿਲਕਾ ਦੇ ਵਿੱਚ ਜਿਹੜਾ ਵੱਡਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਬੀਜੇਪੀ ਦੇ ਖਿਲਾਫ, ਇਸ ਰਾਣਾ ਗੁਰਮੀਤ ਸਿੰਘ ਸੋਢੀ ਦੇ ਖਿਲਾਫ ਹਜ਼ਾਰਾਂ ਕਿਸਾਨ ਜਿਹੜੇ ਉੱਥੇ ਇਕੱਠੇ ਹੋਏ ਆ। ਸੋ ਅਸੀਂ ਜਿਹੜੇ ਆ ਸਵਾਲ ਜਵਾਬ ਕਰਨ ਜਾਂ ਸਾਡੀ ਜ਼ਬਾਨ ਨੂੰ ਇਹ ਚੁੱਪ ਨਹੀਂ ਕਰਾ ਸਕਦੇਗੇ। ਸੋ ਇਸੇ ਤਰ੍ਹਾਂ ਹੀ ਇੱਕੀ ਤਰੀਕ ਨੂੰ ਜਿਹੜੀ ਸਾਡੀ ਜਗਰਾਉਂ ਵਿਖੇ ਰੈਲੀ ਹੋ ਰਹੀ ਹੈ, ਉਸ ਰੈਲੀ ਦੇ ਵਿੱਚ ਵੀ ਭਾਰੀ ਅਸੀਂ ਇਕੱਠ ਕਰ ਰਹੇ ਹਾਂ ਔਰ ਇਸ ਬੀਜੇਪੀ ਬੀਜੇਪੀ ਦੇ ਜਿਹੜੀਆਂ ਗਲਤ ਨੀਤੀਆਂ ਉਹਨੂੰ ਅਸੀਂ ਉਜਾਗਰ ਕਰਾਂਗੇ, ਲੋਕਾਂ ਦੇ ਘਰਾਂ ਘਰਾਂ ਤੱਕ ਅਸੀਂ ਲੈ ਕੇ ਜਾਵਾਂਗੇ ਔਰ ਕਿਸੇ ਹਾਲ ਦੇ ਵਿੱਚ ਅਸੀਂ ਬੀਜੇਪੀ ਨੂੰ ਜਿਹੜਾ ਖਾਸ ਕਰਕੇ ਪੰਜਾਬ 'ਚ ਜਿੱਤਣ ਨਹੀਂ ਦਿਆਂਗੇ। ਨਾਲ ਦੀ ਨਾਲ ਜਿੱਥੇ ਬੀਜੇਪੀ ਦਾ ਸਵਾਲ ਹੈ, ਬੀਜੇਪੀ ਦਾ ਵਿਰੋਧ ਕਰ ਰਹੇ ਹਾਂ, ਉੱਥੇ ਨਾਲ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਨੂੰ ਵੀ ਲਗਾਤਾਰ ਜਿਹੜੇ ਸਵਾਲ ਕਰ ਰਹੇ ਆ। ਦੇਖੋ, ਇਹ ਕੋਈ ਦੁੱਧ ਧੋਤੀਆਂ ਨਹੀਂ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਹੈ, ਉਹ ਵੀ ਕੇਂਦਰ ਦੀਆਂ ਨੀਤੀਆਂ ਤੇ ਚੱਲ ਰਿਹਾ ਹੈ। ਇਹਨਾਂ ਨੇ ਵੀ ਸਾਡੇ ਨਾਲ ਵਾਅਦੇ ਕੀਤੇ ਸੀ। ਇਹਨਾਂ ਦੀ ਮੰਤਰੀ ਅਨਮੋਲ ਗਗਨ ਮਾਨ ਨੇ ਕਿਹਾ ਸੀ ਵੀ ਤੁਸੀਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਓ, ਪੰਜ ਮਿੰਟਾਂ 'ਚ ਅਸੀਂ ਤੁਹਾਨੂੰ ਐਮਐਸਪੀ ਜਿਹੜੀ ਦਵਾਵਾਂਗੇ। ਪਿਛਲੇ ਦਿਨੀ ਹੜ੍ਹ ਆਇਆ, ਕਹਿੰਦਾ ਜਿਹਦੀ ਇੱਕ ਮੁਰਗੀ ਇੱਕ ਬੱਕਰੀ ਵੀ ਜਿਹੜੀ ਨੁਕਸਾਨੀ ਜਾਊਗੀ, ਉਹਦਾ ਵੀ ਮੁਆਵਜ਼ਾ ਜਿਹੜਾ ਭਗਵੰਤ ਮਾਨ ਸਰਕਾਰ ਦੇਊਗੀ। ਕੀ ਮੁਆਵਜ਼ਾ ਮਿਲਿਆ? ਇਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜੇ ਆਮ ਘਰਾਂ ਦੇ ਲੋਕ ਆ, ਅਸੀਂ ਕੋਈ ਸਿਕਿਉਰਿਟੀ ਨਹੀਂ ਲਵਾਂਗੇ, ਆਮ ਘਰਾਂ 'ਚੋਂ ਆਮ ਲੋਕਾਂ ਦਾ ਭਲਾ ਕਰਾਂਗੇ। ਕੀ ਆਮ ਲੋਕਾਂ ਦਾ ਭਲਾ ਕਰ ਲੈ? ਆਮ ਤੋਂ ਖਾਸ ਹੋ ਗਿਆ, ਖਾਸ ਤੋਂ ਮਹਿੰਗੇ ਹੋ ਗਏ। ਅੱਜ ਚਾਰ ਚਾਰ ਪਾਇਲਟ ਗੱਡੀਆਂ ਇੱਕ ਐਮਐਲਏ ਨਾਲ ਲੈ ਕੇ ਜਿਹੜਾ ਘੁੰਮ ਰਿਹਾ, ਸਿਕਿਉਰਿਟੀ ਜਿਹੜੀ ਵੱਖਰੀ ਉਹਨਾਂ ਦੇ ਪੂਰੇ ਪਰਿਵਾਰ ਨੂੰ ਮਿਲੀ ਹੈ। ਸੋ ਬਹੁਤ ਵੱਡਾ ਜਿਹੜਾ ਬੋਝ ਹੈ, ਦੂਜਿਆਂ ਪਾਰਟੀਆਂ ਨੇ ਤਾਂ ਪਾਇਆ ਹੀ ਪਾਇਆ, ਇਹ ਆਮ ਆਦਮੀ ਪਾਰਟੀ ਵੀ ਜਿਹੜੀ ਹੈ ਪਿੱਛੇ ਨਹੀਂ ਰਹੀ। ਸੋ ਸਾਰੀਆਂ ਪਾਰਟੀਆਂ ਦੀ ਅਸੀਂ ਜਿਹੜਾ ਉਹਨਾਂ ਨੂੰ ਵੀ ਸਵਾਲ ਜਵਾਬ ਕਰਾਂਗੇ, ਪਰ ਅੱਜ ਵੱਡੀ ਦੁਸ਼ਮਣ ਸਾਡੇ ਲਈ ਬੀਜੇਪੀ ਦੀ ਮੋਦੀ ਸਰਕਾਰ ਹੈ, ਜਿਹਨੂੰ ਹਰਾਉਣਾ ਹਰਾਉਣ ਦੇ ਲਈ ਅਸੀਂ ਹਰ ਇੱਕ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਔਰ ਨਾਲ ਦੀ ਨਾਲ ਦੇਖੋ, ਇੱਥੇ ਫਿਰੋਜ਼ਪੁਰ ਨਾਲ ਸੰਬੰਧਿਤ ਇੱਕ ਮਸਲਾ ਹੈ। ਫਾਜ਼ਿਲਕਾ ਤੋਂ ਜਿਹੜਾ ਪ੍ਰਿੰਸ ਖੇੜਾ ਜੀ, ਉਹਨਾਂ ਨੇ ਇੱਥੋਂ ਟਾਟਾ ਵਾਲਿਆਂ ਤੋਂ ਹੈਰੀਅਰ ਗੱਡੀ ਖਰੀਦੀ ਸੀ ਕੋਈ, ਔਰ ਇਹਨਾਂ ਨੇ ਹੀ ਉਹਨਾਂ ਨਾਲ ਬਹੁਤ ਵੱਡੀ ਜਿਹੜੀ ਠੱਗੀ ਮਾਰੀ ਹੈ। ਸਾਢੇ ਅਠਾਰਾਂ ਲੱਖ ਦੇ ਕਰੀਬ ਉਹ ਗੱਡੀ ਦੀ ਕੀਮਤ ਹੈ। ਗੱਡੀ ਉਹਨਾਂ ਨੇ ਐਕਚੁਅਲ ਵਿੱਚ ਨਵੀਂ ਗੱਡੀ ਦੀ ਜਗ੍ਹਾ ਪੁਰਾਣੀ ਗੱਡੀ ਇਹਨਾਂ ਨੂੰ ਦੇਤੀ, ਜੋ ਕਿ ਫਲੱਡ ਦੇ ਵਿੱਚ ਉਹ ਗੱਡੀਆਂ ਪਿਛਲੇ ਦਿਨ ਇਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਫਲੱਡ ਦੇ ਵਿੱਚ ਡੁੱਬ ਗਈਆਂ ਸੀ। ਉਹ ਪੁਰਾਣੀ ਗੱਡੀ ਇਹਨਾਂ ਨੂੰ ਜਿਹੜੀ ਦੇਤੀ, ਜਿਹਦਾ ਟੈਕਨੀਕਲ ਫਾਲਟ ਹੈ ਜਿਹੜਾ ਉਹ ਨਿਕਲ ਰਿਹਾ। ਵਾਰ-ਵਾਰ ਇਹਨਾਂ ਦਾ ਏਜੰਸੀ ਮਾਲਕ ਨੂੰ ਮਿਲਣ ਤੋਂ ਬਾਅਦ ਵੀ ਉਹ ਸਮੱਸਿਆ ਦਾ ਇਹਨਾਂ ਹੱਲ ਨਹੀਂ ਕੀਤਾ, ਉਲਟਾ ਇਹਨਾਂ ਨੂੰ ਪ੍ਰੈਸ਼ਰਾਈਜ਼ ਜਿਹੜਾ ਕੀਤਾ ਜਾ ਰਿਹਾ, ਵਾਰ-ਵਾਰ ਵਕੀਲ ਕੋਲ ਨੋਟਿਸ ਕਢਵਾਏ ਜਾ ਰਿਹਾ, ਐਸਐਸਪੀ ਦਫ਼ਤਰ ਜਿਹੜੀਆਂ ਦਰਖਾਸਤਾਂ ਲਾਈਆਂ ਜਾ ਰਹੀਆਂ। ਅਸੀਂ ਉਸ ਏਜੰਸੀ ਦੇ ਮਾਲਕ ਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ, ਇਸ ਤਰ੍ਹਾਂ ਦੀ ਜਿਹੜੀਆਂ ਠੱਗੀਆਂ ਉਹ ਲੋਕਾਂ ਦੇ ਨਾਲ ਮਾਰਨੀਆਂ ਬੰਦ ਕਰ ਦਿਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਹ ਪ੍ਰੋਗਰਾਮ ਕਰ ਰਹੇ ਹਾਂ, ਇਹਨਾਂ ਤੋਂ ਬਾਅਦ ਅਸੀਂ ਜਿਹੜਾ ਉਸ ਏਜੰਸੀ ਦੇ ਖਿਲਾਫ ਵੀ ਅਸੀਂ ਵੱਡਾ ਸੰਘਰਸ਼ ਜਿਹੜਾ ਕਰਾਂਗੇ।
ਅਗਰ ਗੱਲ ਕੀਤੀ ਜਾਏ ਤਾਂ ਜਿਵੇਂ ਚੋਣ ਜਾਬਤਾ ਲੱਗਿਆ ਹੋਇਆ ਹੈ, ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਚੋਣ ਜਾਬਤਾ ਦੇ ਲੱਗਣ ਦੇ ਬਾਵਜੂਦ ਵੀ ਧਰਨੇ ਪ੍ਰਦਰਸ਼ਨ ਹੋ ਰਿਹਾ, ਕਿੱਦਾਂ ਦੇਖਦੇ ਹੋ?
ਦੇਖੋ, ਚੋਣ ਜਾਬਤਾ ਲੱਗਿਆ, ਡੈਮੋਕ੍ਰੇਸੀ ਨੇ ਸਾਨੂੰ ਹੱਕ ਦਿੱਤਾ। ਜੇ ਲੀਡਰ ਆਪਦੀਆਂ ਰੈਲੀਆਂ ਕਰ ਸਕਦੇ ਆ, ਆਪਦਾ ਚੋਣ ਪ੍ਰਚਾਰ ਕਰ ਸਕਦੇ ਆ, ਤਾਂ ਸਾਡੇ ਕੋਲ ਵੀ ਰਾਈਟ ਹੈ, ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰ ਸਕਦੇ ਹਾਂ ਕਿ ਉਹ ਸਾਡੇ ਜਿਹੜੇ ਜਮਹੂਰੀਅਤ ਹੈ, ਜਿਹਨੂੰ ਮੋਦੀ ਸਰਕਾਰ ਪਹਿਲਾਂ ਹੀ ਜਿਹੜੀ ਬਿਲਕੁਲ ਉਹਦਾ ਨਾਸ ਕਰ ਰਹੀ ਹੈ, ਕੁਚਲ ਰਹੀ ਹੈ ਉਹਨੂੰ, ਕਿ ਬਿਲਕੁਲ ਉਹ ਖਾਤਮਾ ਕਰਨਾ ਚਾਹੁੰਦੇ। ਜਾਂ ਤਾਂ ਇੱਕ ਗੱਲ ਕਹਿ ਦੇਣ ਦੇਸ਼ ਦਾ ਪ੍ਰਧਾਨ ਮੰਤਰੀ ਵੀ ਜਿਹੜੇ ਵੀਵੀਆਈਪੀ ਲੋਕ ਆ ਜਾਂ ਜਿਹੜੇ ਲੀਡਰ ਹੈ, ਇਹਨਾਂ ਲਈ ਇਜਾਜ਼ਤ ਹੈ ਵੀ ਇਹ ਜੋ ਕੁਝ ਮਰਜ਼ੀ ਕਰ ਸਕਦੇ, ਆਮ ਲੋਕ ਕੋਈ ਜਿਹੜੀ ਆਪਦੀ ਆਵਾਜ਼ ਹੀ ਨਹੀਂ ਉਠਾ ਸਕਦੇ। ਸਿੱਧਾ ਐਲਾਨ ਕਰ ਦੇਣ ਵੀ ਡਿਕਟੇਟਰਸ਼ਿਪ ਦਾ ਜਿਹੜਾ ਰਾਜ ਹੈ, ਵੀ ਇੱਥੇ ਕਿਸੇ ਵੀ ਵਿਅਕਤੀ ਨੂੰ ਆਵਾਜ਼ ਉਠਾਉਣ ਦੀ ਆਜ਼ਾਦੀ ਨਹੀਂ। ਪਰ
ਅਸਲ ਦੇ ਅਸਲ ਦੇ ਵਿੱਚ ਜਿਹੜੇ ਆ ਦਿੱਲੀ ਦੇ ਵਿੱਚ ਅਸੀਂ ਯੂਨੀਵਰਸਿਟੀ ਲਾਈ ਆ ਨਾ ਤੇਰਾਂ ਮਹੀਨੇ ਦੀ, ਉਦੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜਾ ਸੰਘਰਸ਼ ਚੱਲਿਆ, ਸਾਡੇ ਉਸ ਸੰਘਰਸ਼ ਦੇ ਵਿੱਚ ਇਹ ਐਲਾਨ ਵੀ ਕਰਕੇ ਤੁਰੇ ਸੀ ਵੀ ਇੱਥੇ ਹਜ਼ਾਰਾਂ ਆਗੂ ਪੈਦਾ ਹੋਊਗਾ। ਅੱਜ ਉਸ ਘੋਲ ਦਾ ਛਿੱਟਾ ਇਹ ਵੀ ਲੋਕ ਜਿਹੜੇ ਅੱਗੇ ਇਹਨਾਂ ਦੀਆਂ ਗੱਡੀਆਂ 'ਚ ਬਹਿ ਕੇ ਇਹਨਾਂ ਦੇ ਨਾਅਰੇ ਲਾਉਂਦੇ ਹੁੰਦੇ ਸੀ, ਅੱਜ ਲੋਕ ਉਹਨਾਂ ਨੂੰ ਸਵਾਲ ਕਰਨ ਲੱਗਿਆ। ਇਹਦਾ ਇੱਕੋ ਹੀ ਕਾਰਨ ਵੀ ਲੋਕਾਂ 'ਚ ਚੇਤਨਾ ਵਧੀ ਅੱਗੇ ਨੂੰ, ਤੇ ਚੇਤਨਾ ਅਸੀਂ ਹੋਰ ਵਧਾਵਾਂਗੇ। ਚੇਤਨਾ ਵਧੀ ਹੋਈ ਲੋਕਾਂ ਦੇ ਕੰਮ ਦੀ ਗੱਲ ਹੈ, ਉਸੇ ਚੋਂ ਮਤਲਬ ਜਿਹੜੇ ਸਵਾਲ ਐਤਕੀ ਵੱਧ ਕਰਨ ਲੱਗਿਆ। ਸੰਘਰਸ਼ਾਂ ਦੇ ਵਿੱਚ ਆਏ ਹੋਏ ਲੋਕਾਂ ਦਾ ਇਹ ਮਤਲਬ ਇੱਕ ਰੂਪ ਹੈ ਵੀ ਹਾਂ ਲੋਕ ਸੰਘਰਸ਼ੀਲ ਹੋ ਰਹੇ।
ਪ੍ਰਧਾਨ ਜੀ, ਕਿਸਾਨਾਂ ਦੇ ਨਾਲ ਹੀ ਵਿਤਕਰਾ ਕਿਉਂ ਕੀਤਾ ਜਾ ਰਿਹਾ?
ਨਹੀਂ, ਇਕੱਲੇ ਕਿਸਾਨਾਂ ਨਾਲ ਨਹੀਂ ਵਿਤਕਰਾ, ਤਾਂ ਮਜ਼ਦੂਰਾਂ ਨਾਲ ਵੀ ਹੋ ਰਿਹਾ, ਹੋਰ ਵੀ ਗਰੀਬ ਤਬਕੇ ਉਹਨਾਂ ਨਾਲ ਵੀ ਹੋ ਰਿਹਾ, ਪਰ ਕਿਉਂ ਪਰ ਕਿਉਂਕਿ ਆਵਾਜ਼ ਜਿਹੜੀ ਆ ਕਿਸਾਨ ਠਾਲ ਰਹੇ ਆ। ਕਿਸਾਨ ਪਹਿਲਾਂ ਨੂੰ ਮਤਲਬ ਜੇ ਕਦੀ ਜਥੇਬੰਦ ਹੋ ਕੇ ਸੰਘਰਸ਼ ਦੇ ਰਾਹ ਪਿਆ, ਉਹ ਰੜਕਦਾ ਇਹਨਾਂ ਨੂੰ ਕੋਈ ਵੀ ਜਥੇਬੰਦ ਨਾ ਹੋਣ। ਨਾਲ ਅਸੀਂ ਜਿਹੜੇ ਮਜ਼ਦੂਰਾਂ ਨੂੰ, ਜਿਵੇਂ ਟ੍ਰੇਡ ਯੂਨੀਅਨ ਨੂੰ ਹੋਰ ਵੀ ਮਤਲਬ ਸਾਂਝੀ ਜੋਟੀ ਪਾਈ ਆ, ਜਿਹੜੀ ਬਾਬੇ ਨਾਨਕ ਦੇ ਕਿਰਤੀ ਲੋਕ ਆ, ਅਸੀਂ ਸਾਰਿਆਂ ਦੀ ਜੋਟੀ ਪਾ ਰਹੇ ਹਾਂ। ਇਹਨਾਂ ਨੂੰ ਇਸ ਗੱਲ ਦੀ ਪੀੜ ਹੁੰਦੀ ਆ, ਉਹ ਇਹਨਾਂ ਨੂੰ ਲੱਗਦਾ ਵੀ ਜਿਹੜੀ ਇਹ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ, ਇੱਥੇ ਹੀ ਤੋੜ ਦਈਏ।
ਨੌਜਵਾਨ ਜਥੇਬੰਦਕ ਹੋ ਰਹੇ ਨੇ।
ਜਿਹੜੀਆਂ ਨੌਜਵਾਨ ਮਤਲਬ ਸਾਡੇ ਕਲਾਵੇ ਚ ਆ ਰਹੇ ਨੇ, ਔਰਤਾਂ ਦੀਆਂ ਜਥੇਬੰਦੀਆਂ ਮਤਲਬ ਪ੍ਰਗਟ ਹੋ ਰਹੀਆਂ ਨੇ, ਉਹ ਇਸ ਵਿਚਾਰ ਨੂੰ ਅਸਲ 'ਚ ਮਤਲਬ ਪਹਿਲਾਂ ਹੀ ਦੱਬਣਾ ਚਾਹੁੰਦੇ ਆ, ਉਸੇ 'ਚੋਂ ਕਿਸਾਨੀ ਤੇ ਹੱਲਾ ਪਹਿਲਾਂ ਉਹਨਾਂ।